ਤੇ ਇਹਨਾਂ ਨੂੰ ਉੱਥੇ ਆਉਂਦਾ ਹੀ ਨਹੀਂ ਸੀ ਕੋਈ ਵੋਟ ਪਾਉਣ ਨੂੰ, ਹਰ ਕੇ ਉਹ ਵੋਟ ਪਾਤੀ। ਚੱਸ ਨਹੀਂ ਸੀ ਉਹ ਵੀ ਇਹਨਾਂ ਨੂੰ ਬਣਾ ਕੇ ਰਾਜੀ ਸੀ।
ਹੂੰ
ਤੇ ਹੋਰ ਕਿਹੜਾ ਉਦੋਂ ਚੰਗਾ ਚੱਲਿਆ ਕੋਈ ਕੰਮ ਕਰਨ ਵਾਲਾ ਬੰਦਾ ਨਾ ਮਿਲਿਆ, ਇਹਨਾਂ ਨੇ ਉਹਨੂੰ ਵੋਟ ਸਿੱਟਤੀ।
ਠੀਕ ਹੈ। ਹੁੰਦਾ ਸੀ।
ਕਲਕਾਰੀਆਂ ਕਰੇਗੀਆਂ ਕੱਲੀਆਂ ਕਲਕਾਰੀਆਂ ਜੋ ਨਿਕਲਿਆ ਨਾ।
ਆਜ਼ਾਦ ਵੀ ਜਿੱਤ ਕੇ ਕੁਛ ਨਹੀਂ ਕਰਦੇ, ਉਹ ਵੀ ਆਪਦੇ ਹੀ ਬਣਾਉਂਦੇ ਆ।
ਨਸ਼ੇ ਬਿਨਾਂ ਸਰਕਾਰ ਹੀ ਨਹੀਂ ਚੱਲਦੀ।
ਸਾਡੇ ਪਿੰਡ ਦਾ ਯਾਰ ਕੋਈ ਐਡਾ ਚੰਗਾ, ਇਕੱਲੀ ਮੋਟੀ ਨਰੇਗਾ ਚੱਲੀ ਜਾਂਦੀ ਆ, ਉਹ ਥੋੜ੍ਹੀ ਘਣੀ ਤੁਹਾਨੂੰ ਦੀਂਹਦੀ ਵੀ ਹੈ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸੱਥ ਲੱਗੀ ਹੋਈ ਹੈ, ਬਜ਼ੁਰਗ ਇੱਥੇ ਮੌਜੂਦ ਨੇ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਪੂਰੇ। ਇਹ ਬਜ਼ੁਰਗ ਨੇ ਜਿਹੜੇ ਇੱਥੇ ਮੌਜੂਦ ਨੇ, ਪਿੰਡ ਦੀ ਸੱਥ ਆ ਜਿਹੜੀ ਇੱਥੇ ਮੌਜੂਦ ਆ। ਬਜ਼ੁਰਗ ਇੱਥੇ ਆ ਕੇ ਬੈਠਦੇ ਆ, ਗੱਲਾਂ ਬਾਤਾਂ ਕਰਦੇ ਆ। ਗੁਲਾਬ ਛੰਨਾ ਪਿੰਡ ਦੇ ਵਿੱਚ ਖੜੇ ਆ, ਗੱਲਬਾਤ ਕਰਾਂਗੇ ਆਪਾਂ। ਗੁਲਾਬ ਛੰਨਾ ਪਿੰਡ ਦਾ ਨਾਮ ਹੈ ਜਿਹੜਾ ਕਿਵੇਂ ਪਿਆ, ਇੱਥੋਂ ਦਾ ਕੀ ਇਤਿਹਾਸ ਆ, ਉਹਦੇ ਸਾਰੇ ਬਾਰੇ ਜਾਣਾਂਗੇ ਤੇ ਪਿੰਡ ਦੇ ਵਿੱਚ ਕਿਹੋ ਜਿਹੇ ਕੰਮ ਹੁੰਦੇ ਨੇ, ਸਰਕਾਰਾਂ ਚੰਗੀਆਂ ਜਾਂ ਪਿਛਲੀਆਂ ਸਰਕਾਰਾਂ ਚੰਗੀਆਂ ਸੀ ਜਾਂ ਆਹ ਸਰਕਾਰ ਨੇ ਕੁਝ ਚੰਗਾ ਕੀਤਾ। ਗੱਲਬਾਤ ਕਰਾਂਗੇ ਆਪਾਂ ਬਜ਼ੁਰਗਾਂ ਤੋਂ, ਪੁੱਛਾਂਗੇ ਕਿ ਸਿਆਸਤ ਦਾ ਅੱਜ ਕੱਲ੍ਹ ਦਾ ਦੌਰ ਕਿਹੋ ਜਿਹਾ ਚੱਲ ਰਿਹਾ ਤੇ ਪਹਿਲਾਂ ਵਾਲੀ ਸਿਆਸਤ ਕਿਹੋ ਜਿਹੀ ਸੀ। ਸਭ ਤੋਂ ਪਹਿਲਾਂ ਆਪਾਂ ਗੁਲਾਬ ਛੰਨੇ ਦੇ ਪਿੰਡ ਬਾਰੇ ਗੱਲਬਾਤ ਕਰਾਂਗੇ ਕਿ ਪਿੰਡ ਦੇ ਵਿੱਚ ਕੀ ਕੀ ਮੌਜੂਦ ਆ ਤੇ ਕਿਵੇਂ ਇਸ ਪਿੰਡ ਦਾ ਨਾਮ ਪਿਆ ਗੁਲਾਬ ਛੰਨਾ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ ਜੀ?
ਹਾਂ ਠੀਕ ਹੈ ਜੀ।
ਹੋਰ ਘਰ ਪਰਿਵਾਰ ਠੀਕ ਹੈ ਜੀ ਆਪਣਾ?
ਸਭ ਠੀਕ ਹੈ ਸਭ।
ਬਸ ਫਿਰ ਇੱਥੇ ਆ ਕੇ ਬਜ਼ੁਰਗ ਸਾਰੇ ਬੈਠ ਜਾਂਦੇ ਹੋ?
ਬਹਿ ਜਾਂਦੇ ਹਾਂ।
ਕਿੰਨੇ ਵਜੇ ਬੈਠਦੇ ਹੋ ਇੱਥੇ ਆ ਕੇ, ਪਹਿਲਾਂ ਤਾਂ ਇਹ ਦੱਸੋ।
ਅਸੀਂ ਬਹਿੰਦੇ ਹਾਂ ਤੜਕੇ ਕੋਈ 8 ਕੁ ਵਜੇ।
8 ਵਜੇ ਆ ਜਾਂਦੇ ਹੋ ਸਾਰੇ, ਫਿਰ ਖਾਣਾ ਖੁਣਾ ਖਾ ਕੇ ਆਉਂਦੇ ਹੋ?
ਹੂੰ ਹੂੰ ਫੇਰ ਉੱਠ ਜਾਂਦੇ ਦੁਬਾਰਾ।
ਠੀਕ ਹੈ।
ਹੂੰ।
ਤਾਂ ਜੇਕਰ ਗੱਲ ਕੀਤੀ ਜਾਵੇ ਗੁਲਾਬ ਛੰਨਾ ਪਿੰਡ ਦੇ, ਇੱਥੇ ਉਹ ਡਾਕਟਰ ਵਾਲਾ ਪਿੰਡ ਹੀ ਮਸ਼ਹੂਰ ਆ ਜਿਹੜੇ ਕਿ ਅਧਰੰਗ ਤੋਂ ਟੀਕਾ ਲਾਉਂਦੇ ਆ,
ਹਾਂ, ਉਸ ਤੋਂ ਮਸ਼ਹੂਰ ਹੋਇਆ।
ਉਸ ਤੋਂ ਮਸ਼ਹੂਰ ਹੋਇਆ।
ਹੂੰ।
ਗੁਲਾਬ ਛੰਨੇ ਪਿੰਡ ਦਾ ਨਾਮ ਆ ਜਿਹੜਾ, ਕੋਈ ਇਤਿਹਾਸ ਜਾਂ ਕਿਵੇਂ ਇਹ ਪਿੰਡ ਵਸਦਾ, ਕਿੱਥੋਂ ਆ ਕੇ?
ਇਹ ਗੁਲਾਬ ਸਿੰਘ ਤੇ ਮਹਿਤਾਬ ਸਿੰਘ ਦੋ ਬੁੜੇ ਸੀਗੇ, ਭਦੌੜ ਤੋਂ ਆ ਕੇ ਇੱਥੇ ਰਹਿਣ ਲੱਗ ਗਏ ਖੇਤ ਦੂਰ ਕਰਕੇ।
ਹੂੰ ਹੂੰ ਹੂੰ
ਉਹਨਾਂ ਨੇ ਛੱਪਰ ਪਾ ਲਏ। ਉਹ ਛੱਪਰ ਜਦੋਂ ਪਾ ਲਏ, ਉਹ ਛੰਨਾ ਕਹਿੰਦੇ ਹੁੰਦੇ ਉਹਨਾਂ ਨੂੰ, ਛੱਪਰਾਂ ਨੂੰ।
ਹੂੰ
ਉਹਨਾਂ ਤੋਂ ਨਾਂ ਵੱਜ ਗਿਆ ਵੀ ਛੰਨਾ।
ਹੂੰ ਕਦੋਂ ਦੀ ਗੱਲ ਹੈ, ਕਦੋਂ ਵਸਦਾ ਪਿੰਡ, ਇਹਦੇ ਬਾਰੇ ਕੁਝ ਪਤਾ ਹੈ?
ਹਾਂ, ਪੰਜਵੀਂ ਪੀੜ੍ਹੀ ਹੈ।
ਪੰਜਵੀਂ ਪੀੜ੍ਹੀ, ਠੀਕ ਹੈ।
ਹੂੰ ਹੂੰ।
ਤਾਂ ਹੁਣ ਇਸ ਪਿੰਡ ਦੇ ਵਿੱਚ ਕਿਹੋ ਜਿਹਾ, ਮਤਲਬ ਕਿ ਵਿਕਾਸ ਦੀ ਗੱਲ ਹੋਵੇ, ਕਿਵੇਂ ਵਿਕਾਸ ਠੀਕ ਹੋ ਰਿਹਾ?
ਇਹ ਸਾਨੂੰ ਸਾਰੇ ਪਿੰਡਾਂ 'ਚੋਂ ਚੰਗਾ ਲੱਗਦਾ। ਇੱਕ ਤਾਂ ਪਾਰਟੀ ਬਾਜੀ ਹੈ ਨਹੀਂ, ਵਿਕਾਸ ਵਧੀਆ ਹੁੰਦਾ ਹੈ, ਲੋਕਾਂ 'ਚ ਕੋਈ ਝਗੜਾ ਹੈ ਨਹੀਂ ਜਮੀ, ਇਸ ਗੱਲੋਂ ਸਾਨੂੰ ਚੰਗਾ ਲੱਗਦਾ।
ਹੂੰ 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 ਠੀਕ ਹੈ। ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੀ 76 ਸਾਲ ਦੀ ਉਮਰ ਹੈ।
76 ਸਾਲ ਦੀ ਉਮਰ ਹੈ। ਜੇਕਰ ਗੱਲ ਕੀਤੀ ਜਾਵੇ ਸਿਆਸਤ ਦੀ, ਅੱਜ ਦੀ ਸਿਆਸਤ ਤੇ ਪਹਿਲਾਂ ਵਾਲੀ ਸਿਆਸਤ ਕੁਝ ਫਰਕ ਸਮਝਦੇ ਹੋ ਤੁਸੀਂ?
ਪੂਰਾ ਹੀ ਫਰਕ ਹੈ।
ਕੀ ਫਰਕ ਆ ਪਹਿਲਾਂ ਵਾਲੀ ਸਿਆਸਤ ਦੀ ਗੱਲ ਕਰੀਏ?
ਪਹਿਲਾਂ ਤਾਂ ਭੋਲੇ ਭਾਲੇ ਲੋਕ ਸੀਗੇ, ਹੁਣ ਸਿਆਸਤ ਬਾਹਲੀ ਗਾਹਾਂ ਲੰਘ ਗਈ।
ਹੂੰ ਹੂੰ ਸਿਆਸਤ ਅੱਗੇ ਨਹੀਂ, ਪਹਿਲਾਂ ਭੋਲੇ ਭਾਲੇ ਲੋਕ ਸਿਆਸਤ, ਜੇਕਰ ਗੱਲ ਬਾਬਾ ਪ੍ਰਕਾਸ਼ ਸਿੰਘ ਬਾਦਲ ਦੀ ਕੀਤੀ ਜਾਵੇ, ਉਹਨਾਂ ਵੱਲੋਂ ਵੀ ਰਾਜ ਕੀਤਾ ਗਿਆ, ਕਾਂਗਰਸ ਵੱਲੋਂ ਵੀ ਰਾਜ ਕੀਤਾ ਗਿਆ।
ਉਹਦੇ ਵਰਗਾ ਰਾਜ ਤਾਂ ਮਤਲਬ ਹੋਣਾ ਹੀ ਨਹੀਂ ਪੰਜਾਬ 'ਚ।
ਕਿਹਦੇ ਵਰਗਾ?
ਬਾਦਲ ਵਰਗਾ।
ਹੂੰ ਕਿਉਂ, ਕੀ ਕੁਝ ਚੰਗਾ ਕੀਤਾ?
ਉਹ ਜ਼ਿਮੀਂਦਾਰ ਦੇ ਹੱਕ 'ਚ ਬਹੁਤ ਸੀ। ਜ਼ਿਮੀਂਦਾਰ ਤੋਂ ਗੱਲ ਚੱਲਦੀ ਹੈ ਸਾਰੀ।
ਕੀ ਕੀਤਾ ਜ਼ਿਮੀਂਦਾਰਾਂ ਲਈ, ਕਿਸਾਨਾਂ ਲਈ ਕੀ ਕੀਤਾ?
ਕਿਸਾਨਾਂ ਲਈ ਉਹਦੀਆਂ ਜਿਹੜੀਆਂ ਛੋਡਾਂ ਸੀ ਉਹ ਵੱਧ ਸੀਗੀਆਂ, ਜਿਵੇਂ ਹੁਣ ਬਿਜਲੀ ਦੇ ਬਿੱਲ ਕਰਤੇ, ਮੋਟਰਾਂ ਫ੍ਰੀ ਕਰਤੀਆਂ, ਸਮਝ ਗਿਆ? ਉਹ ਇਹ ਹੱਕ 'ਚ ਸੀ ਜ਼ਿਮੀਂਦਾਰ ਦੇ।
ਜੀ, ਜੇਕਰ ਕਿਸਾਨਾਂ ਲਈ ਚੰਗਾ ਸੀ ਤਾਂ ਫਿਰ ਉਹਨਾਂ ਨੂੰ ਬੈਕਫੁੱਟ ਤੇ ਕਿਉਂ ਲਿਆਂਦਾ ਗਿਆ? ਕਿਉਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਪਾਰਟੀ, ਜੇਕਰ ਸੁਖਬੀਰ ਬਾਦਲ ਅੱਜ ਇਸ ਟਾਈਮ ਮੌਜੂਦ ਨੇ ਤਾਂ ਕਿਉਂ ਪਿੱਛੇ?
ਇਹ ਕਰੇ ਪ੍ਰਕਾਰ ਆਪਣਾ ਜਿਹੜਾ ਸੁਖਬੀਰ ਹੈ, ਉਹਨੇ ਤੇ ਉਹ ਮਨਜੀਤ ਸਿੰਘ ਨੇ ਦੋਨਾਂ ਨੇ ਖਰਾਬ ਆ। ਉਹਦੀ ਜਿਹੜੀ ਲਾਈਨ ਸੀ ਹੋਰ ਸੀ, ਇਹਨਾਂ ਦੀ ਹੋਰ ਸੀ, ਉਸ ਕਰਕੇ ਖਰਾਬ ਹੋ ਗਿਆ।
ਜੇਕਰ ਅੱਜ ਸੁਖਬੀਰ ਸਿੰਘ ਬਾਦਲ ਨੇ ਵੀ ਅਸਤੀਫਾ ਦੇ ਦਿੱਤਾ ਪ੍ਰਧਾਨਗੀ ਤੋਂ, ਜੇਕਰ ਸੁਖਬੀਰ ਸਿੰਘ ਲਾਂਭੇ ਹੁੰਦੇ ਨੇ ਜਾਂ ਗੱਲ ਕੀਤੀ ਜਾਵੇ ਮਜੀਠੀਆ ਬੈਕ ਸਾਈਡ ਤੇ ਹੁੰਦੇ ਨੇ, ਕਿ ਅਕਾਲੀ ਦਲ ਦੁਬਾਰਾ ਮੁੜ ਕੇ ਆ ਸਕਦਾ ਹੁਣ?
ਨਹੀਂ ਆਉਂਦਾ, ਉਹ ਆਉਣਾ ਮੁਸ਼ਕਲ ਹੈ।
ਤੁਹਾਡੇ ਵੱਲੋਂ ਇੱਕ ਗੱਲ ਕਹੀ ਗਈ ਕਿ ਕਿਸਾਨਾਂ ਨੂੰ ਜਿਹੜੇ ਪ੍ਰਕਾਸ਼ ਸਿੰਘ ਬਾਦਲ ਵੱਲੋਂ ਵਧੀਆ ਸਹੂਲਤਾਂ ਦਿੱਤੀਆਂ ਗਈਆਂ, ਬਿਜਲੀ ਮੁਫਤ ਦਿੱਤੀ ਗਈ, ਪਰ ਅੱਜ ਕੱਲ੍ਹ ਕਹਿੰਦੇ ਕਿ ਮੁਫਤਖੋਰੀ ਨਹੀਂ ਦੇਣੀ ਚਾਹੀਦੀ, ਮੁਫਤਖੋਰੀ ਕਰਕੇ ਪੰਜਾਬ ਅੱਜ ਦਾ ਜਿਹੜਾ ਬੇੜਾ ਗਰਕ ਹੋਇਆ ਤੇ ਕਰਜ਼ੇ ਦੇ ਭਾਰ ਨਾਲ ਜੇਕਰ ਗੱਲ ਕੀਤੀ ਜਾਵੇ ਅੱਜ ਕਰਜ਼ਾ ਬਹੁਤ ਚੜ੍ਹਿਆ ਹੋਇਆ ਪੰਜਾਬ 'ਤੇ।
ਬੇੜਾ ਗਰਕ ਤਾਂ ਹੋਰ ਕੰਮਾਂ ਨੇ ਕਰਿਆ, ਇਹਨੇ ਤਾਂ ਨਹੀਂ ਕਰਿਆ ਜੇ ਕਹੀਏ।
ਕਹਿੰਦੇ ਬਿਜਲੀ ਮਾਫ ਹੋ ਗਈ ਜਾਂ ਹੋਰ ਕੋਈ ਫਰੀ ਦੀਆਂ ਸਹੂਲਤਾਂ ਤਾਂ ਕਰਕੇ ਹੋਇਆ ਜੀ।
ਨਹੀਂ, ਇਹਨਾਂ ਨਾਲ ਨਹੀਂ ਹੋਇਆ। ਬਿਜਲੀ ਫਰੀ ਨਾਲ ਤਾਂ ਕੁਛ ਵੀ ਨਹੀਂ ਫਰਕ ਪੈਂਦਾ, ਇਹ ਤਾਂ ਊਂ ਬੇਈਮਾਨੀ ਬਣ ਗਈ ਸਰਕਾਰ 'ਚ।
ਸਰਕਾਰ ਇਸ ਵਾਰ ਬਰਨਾਲਾ 'ਚ ਤੁਹਾਡਾ ਪਿੰਡ ਪੈਂਦਾ, ਬਰਨਾਲਾ ਤੋਂ ਹੁਣ ਕਾਂਗਰਸੀ ਵਿਧਾਇਕ ਜਿੱਤੇ ਨੇ ਜੇਕਰ ਗੱਲ ਕੀਤੀ ਜਾਵੇ ਤਾਂ। ਹਾਂ,
ਤੇ ਇਹਨਾਂ ਨੂੰ ਉੱਥੇ ਆਉਂਦਾ ਹੀ ਨਹੀਂ ਸੀ ਕੋਈ ਵੋਟ ਪਾਉਣ ਨੂੰ, ਹਰ ਕੇ ਊਂ ਵੋਟ ਪਾ ਤੀ, ਚੱਸ ਨਹੀਂ ਸੀ ਉਹ ਵੀ ਇਹਨਾਂ ਨੂੰ ਬਣਾ ਕੇ ਰਾਜੀ ਸੀ। ਜੇ ਹੋਰ ਕਿਹੜਾ ਉਦੋਂ ਚੰਗਾ ਚੱਲਿਆ ਕੋਈ ਕੰਮ ਕਰਨ ਵਾਲਾ ਬੰਦਾ ਨਾ ਮਿਲਿਆ, ਇਹਨਾਂ ਨੇ ਉਹਨੂੰ ਵੋਟ ਸਿੱਟਤੀ।
ਠੀਕ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੋਈ ਚੰਗਾ ਕੰਮ ਕੀਤਾ?
ਨਹੀਂ, ਉਹ ਵਿੱਚੇ ਉਹੀ ਬੰਦੇ ਆ ਗਏ, ਚੰਗਾ ਕੀ ਕਰਨਾ ਸੀ, ਉਹੀ ਕੰਮ ਕਰਿਆ ਉਹਨਾਂ ਨੇ।
ਸੀਐਮ ਭਗਵੰਤ ਮਾਨ ਤਾਂ ਬੜੀਆਂ ਕਿਲਕਾਰੀਆਂ ਮਾਰਦਾ ਹੁੰਦਾ ਸੀ।
ਕਾਰੀਆਂ ਕਰੇਗੀਆਂ ਕਲਕਾਰੀਆਂ 'ਚੋਂ ਨਿਕਲਿਆ ਨਾ ਕੁਛ।
ਹੁਣ ਕਿਹੜੀ ਪਾਰਟੀ ਅੱਗੇ ਆ ਸਕਦੀ ਹੈ 2027 ਦੀ ਗੱਲ ਕੀਤੀ ਜਾਵੇ?
ਪਾਰਟੀ ਦਾ ਤਾਂ ਕੋਈ ਕਹਿ ਹੀ ਨਹੀਂ ਸਕਦੇ, ਇਹ ਤਾਂ ਜਨਤਾ ਦਾ ਨਾ ਹੈ ਕਿੱਧਰ ਨੂੰ ਬਣ ਜਾਣੀ।
ਨਹੀਂ, ਲੋਕ ਕੰਮ ਕਾਰ ਨਹੀਂ ਦੇਖਦੇ?
ਕੰਮ ਹੁੰਦਾ ਹੀ ਨਹੀਂ, ਕੋਈ ਬਣ ਜੇ ਕਿਸੇ ਤੋਂ ਵੀ ਨਹੀਂ ਹੁੰਦਾ।
ਲੋਕ ਕੰਮਾਂ ਕਾਰਾਂ ਨੂੰ ਵੋਟ ਪਾਉਂਦੇ ਆ ਜਾਂ ਹਵਾ ਦੇਖ ਕੇ ਵੋਟ ਪਾ ਦਿੰਦੇ ਆ?
ਉਦੋਂ ਤਾਂ ਆਪਣੇ ਬੰਦੇ ਨੂੰ ਪਾਉਂਦੇ ਆ ਵੀ ਚੰਗਾ ਲੱਗਦਾ, ਮਗਰੋਂ ਨਿਕਲਦਾ ਕੁਛ ਨਹੀਂ ਉਹਦੇ ਚੋਂ।
ਠੀਕ ਹੈ। ਕਿਵੇਂ ਬਾਈ ਜੀ, ਕੀ ਲੱਗਦਾ ਵੋਟ ਕਿਸ ਚੀਜ਼ ਨੂੰ ਦੇਖ ਕੇ? ਪਹਿਲਾਂ ਵੀ ਬੋਲੀ ਜਾ ਰਹੇ।
ਯਾਰ ਹਵਾ ਦੇਖ ਕੇ 30% ਵੋਟ ਤਾਂ ਉਧਰ ਨੂੰ ਜਾਂਦੀ ਹੈ ਵੀ ਇਹ ਬੰਦਾ ਚੰਗਾ ਹੈ, ਵੀ ਇਹਨੂੰ ਕੰਮ ਜੇ ਕਰਿਆ ਤਾਂ ਆਪਾਂ ਇਹਨੂੰ ਵੋਟਾਂ ਪਾਓ, ਪਰ ਉਹ ਕਰਦਾ ਕੁਰਦਾ ਡੱਕਾ ਨਹੀਂ, ਉਹ ਵੀ ਆਪਦਾ ਹੀ ਬਣਾਉਂਦਾ ਹੈ।
ਨਹੀਂ, ਪਾਰਟੀ ਵਾਲਿਆਂ ਨੂੰ ਵੋਟ ਪਾਉਣੀ ਚਾਹੀਦੀ ਹੈ ਪਾਰਟੀ ਨੂੰ, ਜਾਂ ਆਜ਼ਾਦ ਉਮੀਦਵਾਰ ਵੀ ਜਿਤਾ ਦੇਣੀ ਚਾਹੀਦੀ?
ਆਜ਼ਾਦ ਵੀ ਜਿੱਤ ਕੇ ਕੁਛ ਨਹੀਂ ਕਰਦੇ, ਉਹ ਵੀ ਆਪਦਾ ਹੀ ਬਣਾਉਂਦੇ ਆ।
ਜੇਕਰ ਬਹੁਤ ਸਾਰੇ ਕਾਫੀ ਆਜ਼ਾਦ ਉਮੀਦਵਾਰ ਜਿੱਤ ਜਾਣ ਤਾਂ ਲੱਗਦਾ ਨਹੀਂ ਕਿ ਉਹ ਇਕੱਠੇ ਹੋ ਕੇ ਕੁਝ ਪੰਜਾਬ ਦੇ ਲਈ ਚੰਗਾ ਸੋਚ ਸਕਦੇ?
ਉਹਨੂੰ ਉਹ ਪਾਰਟੀ ਵਾਲੇ ਖਰੀਦ ਲੈਂਦੇ ਆ, ਆਜ਼ਾਦ ਨੂੰ ਕਿਹੜਾ ਛੱਡਦੇ ਆ ਉਹ।
ਨਹੀਂ, ਹੁਣ ਤਾਂ ਇੱਕਾ ਇੱਕਾ ਦੁੱਕਾ ਦੀ ਗੱਲ ਕੀਤੀ ਜਾਵੇ ਕਿ ਆਜ਼ਾਦ ਉਮੀਦਵਾਰ ਜਿਤਾਏ ਜਾਂਦੇ ਆ। ਜੇਕਰ ਰੈਗੂਲਰ ਪਾਰਟੀਆਂ ਨੂੰ ਛੱਡ ਕੇ ਜਿਹੜੇ ਕਿ ਆਜ਼ਾਦ ਉਮੀਦਵਾਰ ਜਿਤਾਏ ਜਾਣ, ਫਿਰ ਚੰਗਾ ਨਾ ਹੋ?
ਜੇ ਹੁਣ 18 ਆਜ਼ਾਦ ਜਿੱਤ ਗਏ, 18 ਨੂੰ ਉਹਦੀ ਕਹਿ ਦੇਣਗੇ ਵੀ ਸਾਡੇ ਇੰਨੀ ਆ ਜਾਓ, ਅਸੀਂ ਤੁਹਾਨੂੰ ਮੰਤਰੀਆਂ ਦੇ ਅਹੁਦੇ ਦੇ ਦਾਂਗੇ, ਕਿਸੇ ਨੂੰ ਕੁਛ ਕਰ ਦਿਆਂਗੇ, ਉਹ ਵੀ ਉੱਧਰ ਹੀ ਉੱਠ ਜਾਣਗੇ।
ਫਿਰ ਪੰਜਾਬ ਦਾ ਭਲਾ ਕਿਵੇਂ ਹੋ?
ਇਹਦਾ ਤਾਂ ਕਿਸੇ ਲੋਟ ਵੀ ਨਹੀਂ ਹੋ ਸਕਦਾ, ਇਹ ਤਾਂ ਰੱਬ ਹੀ ਜਾਣੂ ਵੀ ਕਿਵੇਂ ਹੋਊਗਾ,
ਕੋਈ ਪਤਾ ਨਹੀਂ ਲੱਗਦਾ।
ਕੋਈ ਪਤਾ ਨਹੀਂ। ਇਹਦਾ ਸਿਆਸਤ ਡੂੰਘੀ ਹੋਈ ਆ ਭਰਾਵਾ ਇੱਥੇ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਕਿਵੇਂ ਨਸ਼ਾ ਬੰਦ ਹੋਇਆ ਥੋੜਾ ਬਹੁਤ? ਹਾਂਜੀ ਬਾਪੂ ਜੀ।
ਵਧਾ ਤਾ ਇਹਨਾਂ ਨੇ।
ਨਸ਼ਾ। ਅੱਛਾ ਜੀ।
ਨਸ਼ੇ ਬਿਨਾਂ ਸਰਕਾਰ ਹੀ ਨਹੀਂ ਚੱਲਦੀ। ਇਹਦੀ ਆਮਦਨ ਹੈ ਜਿਹੜੀ ਬਣਾਉਣੀ ਇਹਨਾਂ ਨੇ ਨਸ਼ੇ ਤੋਂ ਹੀ ਬਣਾਉਣੀ ਹੈ।
ਨਹੀਂ, ਆਮ ਆਦਮੀ ਪਾਰਟੀ ਤਾਂ ਕਹਿੰਦੀ ਕਿ ਨਸ਼ਾ ਨਹੀਂ ਵੇਚਦੇ ਅਸੀਂ ਜੀ।
ਉਹ ਤੋਂ ਦੁੱਗਣਾ ਹੋ ਗਿਆ ਜਦੋਂ ਇਹ ਆਏ ਹੈ।
ਲੋਕ ਸਵਾਲ ਕਿਉਂ ਨਹੀਂ ਕਰਦੇ ਫਿਰ?
ਕਰਦੇ ਹੈ।
ਵੋਟ ਫਿਰ ਆਮ ਆਦਮੀ ਪਾਰਟੀ ਨੂੰ ਜਾਂਦੀ ਹੈ। 3 ਸੀਟਾਂ ਜਿੱਤੀ ਆਮ ਆਦਮੀ ਪਾਰਟੀ।
ਹੁਣ ਜਿੱਤ ਗਏ, ਹੁਣ ਗਾਹਾਂ ਨੂੰ ਨਹੀਂ ਜਿੱਤਦੀ, ਤੇਰੇ ਕੋਲੇ ਹੈ।
ਕਿ ਕਿਸ ਨੂੰ ਵੋਟ ਪਾਈ ਜਾ ਸਕਦੀ?
ਵੋਟ ਦਾ ਪਤਾ ਹੀ ਨਹੀਂ ਕਿਹਨੂੰ ਪਾਉਣਗੇ ਯਾਰ, ਜਿਹੜੇ ਨਵੇਂ ਹੁਣ ਇਹਨਾਂ ਨੂੰ ਨਵਾਂ ਦੇਖ ਕੇ ਪਾਤੀ ਵੀ ਨਵੇਂ ਆ, ਖਬਰਾਂ ਫਰਕ ਕਰਨ, ਫਰਕ ਕੋਈ ਹੋਇਆ ਨਹੀਂ ਇਹਨਾਂ ਤੋਂ।
ਫਰਕ ਕੋਈ ਨਹੀਂ।
ਨਾ।
ਹੋਰ ਵੀ ਵੀਰ ਮੌਜੂਦ ਹੈ ਇੱਥੇ ਸਾਡੇ ਨਾਲ। ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਕਿਵੇਂ ਕੀ ਲੱਗਦਾ, ਵਿਕਾਸ ਹੋਇਆ? 3 ਸਾਲਾਂ ਦਾ ਕਾਰਜਕਾਲ ਹੋ ਗਿਆ ਆਮ ਆਦਮੀ ਪਾਰਟੀ ਦਾ, ਕੁਝ ਚੰਗਾ ਹੋਇਆ?
ਸਾਡੇ ਪਿੰਡ ਦਾ ਯਾਰ ਕੋਈ ਐਡਾ ਚੰਗਾ, ਇਕੱਲੀ ਮੋਟੀ ਨਰੇਗਾ ਚੱਲੀ ਜਾਂਦੀ ਆ, ਉਹ ਥੋੜ੍ਹੀ ਘਣੀ ਤੁਹਾਨੂੰ ਦੀਦ ਗਈ ਹੈ, ਹਨਾ। ਸਾਡੇ ਪਿੰਡ ਦੇ ਤਾਂ ਲੋਕ ਆਪ ਹੀ ਆਪਦੇ ਪਿੰਡ ਦੀ ਸਫਾਈ ਸਫੂਈ ਰੱਖਦੇ ਆ ਵੱਧ, ਲੋਕਾਂ ਦਾ ਫਰਕ ਆ ਹਜੇ। ਸਰਕਾਰ ਕੰਨੋਂ ਕੋਈ ਐਡੀ ਬਾਹਲੀ ਸਹੂਲਤ ਨਹੀਂ।
ਹੁਣ ਸਰਪੰਚ ਬਣਾਏ ਗਏ ਸੀ, ਕਿਵੇਂ ਬਣਾਤਾ ਫਿਰ ਸਰਪੰਚ?
ਸਰਪੰਚ ਤਾਂ ਹੁਣ ਦੇਖ ਕੇ ਬਣਾਤਾ ਲੋਕਾਂ ਨੇ ਵੀ ਬੰਦਾ ਠੀਕ ਹੈ, ਬਸ ਵਧੀਆ, ਵੀ ਨਸ਼ੇ ਤੋਂ ਠੀਕ ਹੈ, ਰਹਿਤ ਹੈ, ਨੌਜਵਾਨ ਮੁੰਡਾ ਵੀ ਬਣਾ ਦਿਓ।
ਕਿਵੇਂ ਵੋਟਾਂ ਪਾਈਆਂ ਫਿਰ?
ਹਾਂ, ਵੋਟਾਂ ਮੰਗਾਂ।
ਵੋਟਾਂ ਪਾ ਕੇ ਬਣਾਇਆ ਕਿ ਸਰਬਸੰਮਤੀ ਨਾਲ?
ਸਰਬਸੰਮਤ ਕੋਈ ਮੰਨ, ਜਦੋਂ ਵੋਟਾਂ ਪਾ ਕੇ ਹੀ ਬਣ ਗਿਆ, ਇੱਕ ਪਾਸੇ ਜ਼ਿਆਦੇ ਪੈ ਗਈਆਂ, ਇੱਕ ਪਾਸੇ ਘੱਟ ਸੀ, ਬਸ ਐਂ ਫਰਕ ਪੈ।
ਨਸ਼ਾ ਬੰਦ ਹੋਇਆ ਥੋੜਾ ਬਹੁਤਾ?
ਨਸ਼ਾ ਤਾਂ ਵਧਿਆ ਯਾਰ। ਹਾਂ, ਨਸ਼ਾ ਹੁਣ ਜਿਹੜੇ ਨਸ਼ੇ ਚਲਾਉਂਦੇ ਆ ਉਹ ਤਾਂ ਚਲਾਉਂਦੇ ਹੀ ਨਹੀਂ, ਪੁੱਠੇ ਨਸ਼ੇ ਚਲਾਉਂਦੇ ਆ, ਚਿੱਟੇ ਚੁੱਟੇ। ਅੱਗੇ ਹੁਣ ਜਿਹੜੀ ਫੀਮ ਭੁੱਕੀ ਖਾਂਦੇ ਸੀ ਬੁੜੇ ਪੁਰਾਣੇ, ਉਹ ਬੰਦ ਕਰੀ ਜਾਂਦੇ, ਉਹਨਾਂ 'ਤੇ ਕੰਟਰੋਲ ਕਰੀ ਜਾਂਦੇ ਆ, ਠੇਕੇ ਖੁੱਲ੍ਹੇ ਕਰੀ ਜਾਂਦੇ। ਜਿਹੜੇ ਲੋਕ ਘਰਾਂ 'ਚ ਦਾਰੂ ਪੀ ਪੀ ਬੁੜੀਆਂ ਨੂੰ ਕੁੱਟਦੇ ਆ, ਚਾਹੇ ਡਿੱਗੇ ਰਹਿੰਦੇ ਆ, ਕੋਈ ਭੁੱਕੀ ਫੀਮ ਵਾਲਾ ਅੱਜ ਤਾਈਂ ਡਿੱਗਿਆ ਦੇਖਿਆ? ਕਿਸੇ ਨਾਲ ਲੜਦਾ ਦੇਖਿਆ? ਆਪਦਾ ਕੰਮ ਕਰਦਾ। ਭੈਣ ਚੋ ਜੇ ਖਾਧੀ ਹੋਵੇ ਬੰਦਾ ਪਸ਼ੂਆਂ 'ਚ ਹੱਥ ਮਾਰਦਾ, ਪਸ਼ੂ ਨਵਾਉਂਦਾ, ਗੰਢੇ ਗੁੱਡ ਲੈਂਦਾ, ਖੇਤ ਜਾਂਦਾ, ਹੈ ਨਾ। ਜਦੋਂ ਹੁਣ 5-5 6-6 ਹਜ਼ਾਰ ਨੂੰ ਹੋਈ ਪਈ ਹੈ ਭਾਈ, ਮਿਲਦੀ ਨਹੀਂ, ਅਗਲਾ ਮੱਖੀਆਂ ਜਿਹੀਆਂ ਮਰੀ ਜਾਂਦਾ।
ਚਿੱਟਾ ਖਾ ਕੇ ਤੇ ਗੋਲੀਆਂ ਕੈਪਸੂਲ ਖਾ ਕੇ ਇੱਥੇ ਡਿੱਗੇ ਪਏ ਹੁਣ।
ਉਹ ਤਾਂ ਮਰੀ ਜਾਂਦੇ, ਦੁਨੀਆ ਆਮ ਹੀ ਮਰਦੀ ਹੈ, ਉਹਦਾ ਡਿੱਗਦ ਕੋਈ ਆ ਹਰੇਕ ਥਾਂ।
ਕਿਵੇਂ ਬੰਦ ਹੋਊਗਾ ਇਹ ਨਸ਼ਾ ਜੇਕਰ ਗੱਲ?
ਇਹ ਤਾਂ ਯਾਰ ਜੇ ਕਿਤੇ ਫੀਮ ਤੇ ਭੁੱਕੀ ਖੋਲ੍ਹ ਦੇਣ, ਤੂੰ ਆਪ ਹੀ ਦੇਖ ਲਈ, ਨਾਲ ਦੀ ਨਾਲ ਹੀ ਖਤਮ ਹੋ ਜੂ। ਪਰ ਇਹ ਸਰਕਾਰਾਂ ਹੋਣ ਨਹੀਂ ਦਿੰਦੀਆਂ, ਕਿਉਂ ਆਹ ਗੋਲੀਆਂ ਗੱਪਾਂ 'ਚ ਇਹਨਾਂ ਨੂੰ ਆਮਦਨ ਵਾਹਲੀ ਹੈ।
ਹਨਾ।
ਫੀਮ ਭੁੱਕੀ ਤਾਂ ਪਹਿਲਾਂ ਵੀ ਖਾਂਦੇ ਸੀ, ਪਹਿਲਾਂ ਕਿਹੜਾ ਪੰਜਾਬ 'ਚ ਉੱਗਦੀ ਸੀ, ਬਾਹਰੋਂ ਹੀ ਆਉਂਦੀ ਸੀ।
ਤੇ ਫਿਰ ਬਾਹਰੋਂ ਹੁਣ ਆਈ ਜਾਂਦੀ ਸੀ, ਵਧੀਆ ਸੀ ਸਮਾਂ ਦੀ। ਆ ਬਾਦਲ ਦੇ ਰਾਜ ਚ ਆਉਂਦੀ ਸੀ, ਕਿੰਨੇ ਕੁ ਲੋਕ ਨੁਕਸਾਨ ਕਰਦੇ ਸੀ ਹਨਾ, ਵਧੀਆ।
ਬਾਦਲ ਨੂੰ ਫਿਰ ਮਾੜਾ ਕਿਉਂ ਸਮਝਿਆ ਲੋਕ?
ਅਸੀਂ ਤਾਂ ਕੋਈ ਮਾੜਾ ਨਹੀਂ ਕਹਿੰਦੇ ਬਾਦਲ ਨੂੰ ਹਨਾ।
ਕੀ ਲੱਗਦਾ ਅਕਾਲੀ ਦਲ ਦੁਬਾਰਾ ਆ ਸਕਦੀ ਹੈ?
ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਸੁਖਬੀਰ ਸਿੰਘ ਬਾਦਲ ਨੇ ਤਾਂ ਅਸਤੀਫਾ ਦਿੱਤਾ ਹੁਣ।
ਕੀ ਕਹਿ ਸਕਦੇ ਆ ਵੀ ਜਦੋਂ ਹੁਣ ਕੋਈ ਮਗਰ ਪੈ ਜਾਣ ਇੱਕ ਬੰਦੇ ਦੇ, ਫਿਰ ਉਹ ਕੀ ਕਰੂਗਾ?
ਠੀਕ ਹੈ।
ਹਾਂ।
ਹਾਂਜੀ ਬਾਈ ਜੀ, ਕਿਵੇਂ ਲੱਗਦਾ ਪੰਜਾਬ 'ਚੋਂ ਨਸ਼ਾ ਕਿਵੇਂ ਖਤਮ?
ਨਸ਼ਾ ਵੀਰੇ ਜੇ ਖਤਮ ਕਰਨਾ ਨਾ, ਇਹ ਜਿਵੇਂ 10 ਏਕੜ ਵਾਲਾ, ਉਦੋਂ ਥੱਲੇ ਮੰਨ ਕਿੱਲੇ ਦਾ ਪਰਮਿਟ ਦੇਣ ਗੌਰਮੈਂਟ। ਨਾਲੇ ਤਾਂ ਦੇਖ ਜਿਹੜੇ ਹੁਣ ਨਸ਼ਾ ਕਰਦੇ ਆ ਉਹ ਚੋਰੀ ਕਰਦੇ ਆ, ਉਹ ਚੋਰੀ ਖਤਮ ਹੋ ਜੂ, ਜੇਲ੍ਹਾਂ 'ਚ ਜਮਾ ਕ੍ਰਾਈਮ ਖਤਮ ਹੋ ਜੂ। ਜੇ ਆਪਣੇ ਘਰੇ ਖੇਤੀ ਹੋਊਗੀ, ਜਿਹਨੇ ਆਪਦੇ ਘਰੋਂ ਖਾਣੀ ਘਰੋਂ ਖਾਈ ਜਾਊ, ਨਾਲੇ ਸਰਕਾਰ ਨੂੰ ਵੇਚਾਂਗੇ। ਨਾਲੇ ਆ ਜਿਹੜਾ ਪਾਣੀ ਹੁਣ ਅਸੀਂ ਨਿੱਤ ਲਿਆ ਲਿਆ ਨਲਕੇ ਪਾਈ ਜਾਂਦੇ ਹਾਂ, ਚੌਲਾਂ ਦੀ ਸਾਨੂੰ ਲੋੜ ਕੋਈ ਨਹੀਂ ਦੇਖ। ਨਾਲੇ ਅਸੀਂ ਅੱਗ ਨੂੰ ਸਾਨੂੰ ਜੇ ਅੱਗ ਲਾ ਦੇ ਤਾਂ ਕਹਿੰਦੇ ਪਰਚਾ ਪਾਵਾਂਗੇ ਤੁਹਾਡੇ 'ਤੇ, ਨਾ ਅਸੀਂ ਅੱਗ ਲਾਗੇ। ਨਾਲੇ ਸਾਰਾ ਕੰਮ ਅਸੀਂ ਕਣਕ ਉਨੀ ਬੀਜਿਆ ਕਰਾਂਗੇ ਅਤੇ ਕਿੱਲਾ ਫੀਮ ਦਾ ਲਾ ਦਿਆ ਕਰਾਂਗੇ, ਗੌਰਮੈਂਟ ਫੀਮ ਸਾਥੋਂ ਲੈ ਲਿਆ ਕਰੇ ਅਤੇ ਲੋੜ ਹੀ ਨਹੀਂ। ਨਾਲੇ ਜਿਹੜੀਆਂ ਚੋਰੀਆਂ ਉਹ ਘਟਣਗੀਆਂ। ਹੁਣ ਆਹ ਜਿਹੜੇ ਚਿੱਟਾ ਖਾਂਦੇ ਆ, ਉਹ ਕਿਸੇ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦਾ ਸਟਾਰਟਰ ਚੱਕ ਲਿਆ, ਉਹ ਖਤਮ ਹੋ ਜੂ। ਜਿਹੜੇ ਵੇਚਦੇ ਆ ਸਮਾਨ ਉਹਨਾਂ ਦਾ ਖਤਮ ਹੋ ਜੂ, ਗੋਲੀਆਂ ਗੱਪਾਂ ਵਾਲਿਆਂ ਦਾ। ਕਿਉਂ ਜਿਹੜੇ ਹੁਣ ਕਿਸੇ ਨੂੰ ਤਕਲੀਫ ਆ ਕੋਈ ਮੈਡੀਕਲ, ਉਹ ਗੋਲੀਆਂ ਹੁਣ ਦਰਦ ਦੀ ਖਾਤਰ ਉਹ ਨਸ਼ੇ ਵਾਲੇ ਵਰਤੀ ਜਾਂਦੇ ਆ ਅਤੇ ਉਹ ਫਿਰ ਉਹਨਾਂ ਨੇ ਲੈਣੀਆਂ ਹੀ ਨਹੀਂ, ਨਾ ਕੋਈ ਮੈਡੀਕਲ ਵਾਲਿਆਂ ਨੂੰ ਟੈਨਸ਼ਨ। ਅਤੇ ਇਸ ਕਰਕੇ ਵੀ ਹਰੇਕ ਨੂੰ ਨਾ ਗੌਰਮੈਂਟ ਨੂੰ ਚਾਹੀਦਾ ਵੀ ਨਾਲੇ ਤਾਂ ਪਾਣੀ ਦਾ ਲੇਵਲ ਨਹੀਂ ਥੱਲੇ ਜਾਣਾ ਅਤੇ ਹਰੇਕ ਬੰਦੇ ਨੂੰ ਇਹ ਖੇਤੀ ਕਰਾਉਣ ਫੀਮ ਦੀ।
ਜਦੋਂ ਪੰਜਾਬ 'ਚ ਪੁਰਾਣੇ ਬਜ਼ੁਰਗਾਂ ਦੀ ਗੱਲ ਕੀਤੀ ਜਾਵੇ, ਉਹ ਰਹਿੰਦੇ ਸੀ, ਤੁਸੀਂ ਕਹਿੰਦੇ ਹੋ ਅਫੀਮ ਵੀ ਖਾਂਦੇ ਸੀ, ਭੁੱਕੜ ਵੀ ਖਾਂਦੇ ਸੀ, ਉਦੋਂ ਕਿਹੜਾ ਕਿੱਲਾ ਕਿੱਲਾ ਬੀਜਦੇ ਸੀ ਕਿਸਾਨ? ਉਦੋਂ ਵੀ ਤਾਂ ਖਾਂਦੇ ਸੀ, ਉਦੋਂ ਆ ਚਿੱਟਾ ਨਾ ਸੀ, ਨਾ ਮੈਡੀਕਲ ਨਸ਼ਾ ਸੀ, ਉਦੋਂ ਵੀ ਤਾਂ।
ਉਦੋਂ।
ਹਾਂਜੀ
5 ਰੁਪਏ ਤੋਲਾ ਫੀਮ ਸੀਗੀ, ਸਮਝ ਗਿਆ, ਤੇ 100 ਛੀਵਿਆਂ ਨੂੰ ਸੀਗੀ ਭੁੱਕੀ ਉਦੋਂ ਤਾਂ ਸੀ।
ਜੀ, ਤਾਂ ਸੀ।
ਹੁਣ 6000 ਨੂੰ ਹੈ ਕਿੱਲੋ, ਸਮਝ ਗਿਆ।
ਤੁਹਾਨੂੰ ਲੱਗਦਾ ਨਹੀਂ ਕਿ ਬਾਪੂ ਜੀ ਕਿਸਾਨ ਆ, ਜੇਕਰ ਗੱਲ ਕੀਤੀ ਜਾਵੇ, ਆਪਾਂ ਕਹਿ ਦਿੰਦੇ ਹਾਂ ਕਿ ਸਾਨੂੰ ਆਹ ਸਰਕਾਰ ਦੇ ਦੇਵੇ, ਆਹ ਸਰਕਾਰ ਦੇ ਦੇਵੇ। ਤੁਹਾਡੀ 70 ਸਾਲ ਦੀ ਉਮਰ ਹੋ ਗਈ ਆ, ਪਹਿਲਾਂ ਟਿੱਬੇ ਪਏ ਸੀ, ਅੱਜ ਉਹ ਟਿੱਬਾ ਦੇਖਣ ਕਿਤੇ ਦਿਖਦਾ ਨਹੀਂ ਹੈਗਾ।
ਮਿਹਨਤ ਕਰੀ ਲੋਕਾਂ ਨੇ,
ਪਰ ਕਿਸਾਨ ਅੱਜ ਫਿਰ ਵੀ ਕਿਸਾਨ ਆ ਜਿਹੜਾ ਭੁੱਖੇ ਦਾ ਭੁੱਖਾ ਹੈ ਵੀ ਉਹਨਾਂ।
ਉਹ ਕਮਜ਼ੋਰ, ਇਹਨੂੰ ਸਹੀ ਜਿਹੜਾ ਕੀਮਤ ਮਿਲਦੀ ਨਹੀਂ, ਜਿਹੜੀ ਕੀਮਤ ਇਹਦੀ ਚਾਹੀਦੀ ਹੈ ਮਿਲਣੀ, ਉਹ ਮਿਲਦੀ ਨਹੀਂ।
ਪਰ ਪਹਿਲਾਂ ਵਾਲੇ ਬਜ਼ੁਰਗ ਵੀ ਤਾਂ ਟਾਈਮ ਪਾਸ ਕਰਦੇ ਸੀ, ਜੇਕਰ ਗੱਲ ਕੀਤੀ ਜਾਵੇ ਉਦੋਂ ਵੀ ਤਾਂ ਇਹੋ ਕੁਝ ਹੁੰਦਾ ਸੀ, ਉਦੋਂ ਫਸਲਾਂ ਵੀ ਘੱਟ ਹੁੰਦੀਆਂ।
ਪਹਿਲਾਂ ਖਰਚਾ ਹੈ ਨਹੀਂ ਸੀ, ਮਸ਼ੀਨਰੀ ਹੈ ਨਹੀਂ ਸੀ, ਤੇਲ ਦੀ ਲੋੜ ਨਹੀਂ ਸੀ। ਹੁਣ ਸਾਰੇ ਚੀਜ਼ਾਂ ਖਰਚੇ ਵਾਲੀਆਂ ਹੋ ਗਈਆਂ।
ਤੁਹਾਨੂੰ ਲੱਗਦਾ ਨਹੀਂ ਇਹ ਸਰਕਾਰਾਂ ਨੇ ਨਹੀਂ ਕਿਹਾ ਕਿ ਆ ਭਾਈ ਤੁਸੀਂ ਮੋਟਰਸਾਈਕਲ 'ਤੇ ਜਾਓ, ਪੈਦਲ ਵੀ ਜਾ ਸਕਦੇ ਆ? ਸਾਈਕਲ ਦੇਖ ਲਓ, ਲੋਕਾਂ ਨੇ ਖੂੰਜੇ ਲਾ ਦਿੱਤੇ ਆ ਮੋਟਰਸਾਈਕਲ ਉਹਦੀ ਥਾਂ 'ਤੇ। ਉਹ ਅੱਜ ਕੱਲ੍ਹ ਤਾਂ ਮੋਟਰਸਾਈਕਲ ਦੀ ਥਾਂ 'ਤੇ ਵੀ ਗੱਡੀ ਵਰਤੀ ਜਾਂਦੀ।
ਜਿਹੜੇ ਕੰਮ ਹੈ ਉਹ ਉਦੋਂ ਵਾਲੇ ਉਹ ਤੇ ਹੁਣ ਦਾ 100 ਕੋਲਾ ਫਰਕ ਪੈ ਗਿਆ। ਹੁਣ ਕੰਮ ਹੁੰਦਾ ਹੀ ਨਹੀਂ ਮੋਟਰਸਾਈਕਲ ਤੋਂ ਬਿਨਾਂ। ਕੋਈ ਚੀਜ਼ ਲਿਆਉਣੀ ਹੈ ਛੇਤੀ, ਕੋਈ ਚਲਾਉਣੀ ਹੈ, ਉਹ ਜਿਹੜੀ ਸਿਸਟਮ ਹੀ ਬਦਲ ਗਿਆ।
ਕੀ ਲੱਗਦਾ ਬਈ ਤੁਹਾਨੂੰ?
ਇਹ ਵੀਰੇ ਸਰਕਾਰਾਂ ਦੀ ਦੇਣ ਆ ਸਾਰੀ। ਮੋਟਰਸਾਈਕਲ ਵੀ ਸਰਕਾਰਾਂ ਨੇ ਦਿੱਤਾ, ਗੱਡੀਆਂ ਵੀ ਸਰਕਾਰਾਂ ਨੇ ਦਿੱਤੀਆਂ, ਲੋਕਾਂ ਨੂੰ ਕਰਜ਼ਾਈ ਕਰਨ ਦੀ ਖਾਤਰ ਟਰੈਕਟਰ ਵੀ ਸਰਕਾਰਾਂ ਨੇ ਦਿੱਤਿਆ, ਤੇਲਾਂ ਵੀ ਸਰਕਾਰ ਹੁਣ।
ਤੇਲ ਵੀ ਇਹਨਾਂ ਨੇ ਮਹਿੰਗਾ ਕਰਿਆ।
ਹਾਂਜੀ ਬਈ, ਤੁਸੀਂ ਕਹਿੰਦੇ ਹੋ ਸਰਕਾਰਾਂ ਦੀ ਦੇਣ ਹੈ। ਸਰਕਾਰ ਆਪਾਂ ਨੂੰ ਫਰੀ ਮੋਟਰਸਾਈਕਲ ਨਹੀਂ ਦਿੰਦੀ, ਸਰਕਾਰ ਆਪਾਂ ਨੂੰ ਫਰੀ ਗੱਡੀ ਨਹੀਂ ਦੇ ਰਹੀ।
ਜਦੋਂ ਤੈਨੂੰ ਨਸ਼ਾ ਲਾਤਾ ਫਿਰ ਤੂੰ ਆਪੇ ਹੀ ਖਾਵੇਂਗਾ, ਕਿਰਾਂ ਤੈਨੂੰ ਲਾਉਣਾ ਗਾ, ਕਿਰਾਂ ਤੈਨੂੰ ਇੱਕ ਦਵਾ ਤਾਂ ਫਿਰ ਤੂੰ ਆਪੇ ਹੀ ਲਿਆਵੇਂਗਾ ਚਾਰ।
ਤੁਹਾਨੂੰ ਲੱਗਦਾ ਨਹੀਂ ਕਿ ਲੋਕ ਪਹਿਲਾਂ ਉਸ ਚੀਜ਼ ਨੂੰ ਲੈਂਦੇ ਆ, ਨਹੀਂ ਲੈਣਾ ਚਾਹੀਦਾ? ਜੇਕਰ ਲੈ ਕੇ ਆਉਂਦੇ ਆ ਤਾਂ ਉਸ ਚੀਜ਼ ਨੂੰ ਬੈਕਫੁੱਟ ਤੇ ਕਰਨਾ ਚਾਹੀਦਾ।
ਲੋਕਾਂ ਦਾ ਯਾਰ ਕੋਈ ਸਮਝ ਤਾਂ ਉਹਨਾਂ ਦੇ ਦਿਮਾਗ ਹੀ ਵੱਡੇ ਆ ਬਈ, ਲੋਕਾਂ ਦੇ ਤਾਂ ਸਮਝ ਹੀ ਨਹੀਂ ਪੈਣ ਦਿੰਦੇ ਉਹ ਗੱਲ।
ਸਮਝ 'ਚ ਨਹੀਂ ਆ ਰਹੀ?
ਨਹੀਂ।
ਅੱਛਾ, ਕਦੋਂ ਸਮਝ ਆਊਗੀ ਇਹਨਾਂ ਨੂੰ?
ਇਹ ਤਾਂ ਰੱਬ ਨੂੰ ਹੀ ਪਤਾ ਕਦੋਂ।
ਹਾਂਜੀ,
ਸਮਝ ਤਾਂ ਆਈ ਪਈ ਹੈ, ਬਸ ਡਿਸੀਜਨ ਹੈ ਤੁਹਾਨੂੰ ਵੀ ਸਾਨੂੰ ਵੀ, ਜਦੋਂ ਰਹੇ ਇਹਨਾਂ ਕੋਲੇ ਕੁਛ।
ਹਾਂਜੀ,
ਜਦੋਂ ਜੱਟ ਖਤਮ ਹੋ ਗਿਆ, ਸਾਰੇ ਖਤਮ ਹੋ ਕੇ ਰਹਿ ਜਾਣਗੇ।
ਲੱਗਦਾ ਖਤਮ ਹੋ ਜਾਣਗੇ ਤੁਹਾਨੂੰ?
ਖਤਮ ਤਾਂ ਹੋਇਆ ਹੀ ਪਿਆ, ਹੁਣ ਇਦੋਂ ਬਾਅਦ ਕੀ ਹੋ ਜੂ?
ਅੱਛਾ ਜੀ।
ਹੁਣ ਤਾਂ ਸਾਹ ਜੇ ਫਰੋਲਦਾ।
ਸਾਹ ਜੇ ਬਰੋਲਦਾ ਆ ਬਜ਼ੁਰਗ ਦਾ ਕੋਈ ਸਾਹ ਨਹੀਂ ਬਰੋਲਦੇ ਆ, ਦੇਖ ਲੈ ਤਾਸ ਕੁੱਟੀ ਜਾ।
ਓਏ ਹੁਣ ਉਹੀ ਕੁੱਟੀ ਜਾਂਦੇ ਬੈਠੇ ਘਰੋਂ, ਜਦੋਂ ਬੇਕਾਰ ਹੋਏ ਵੇ, ਕੰਮ ਨਹੀਂ ਹੁੰਦਾ, ਇੱਥੇ ਜੀ ਲਾ ਲੈਂਦੇ।
ਇਹ ਤਾਂ ਕਹਿੰਦੇ ਇੱਕ ਮਿੰਟ ਦਾ ਟਾਈਮ ਹੀ ਨਹੀਂ ਸਾਡੇ ਕੋਲੇ ਜੀ,
ਟਾਈਮ ਤਾਂ ਫਿਰ ਇੱਥੇ ਜੀ ਲਾ ਲੈਂਦੇ 2 ਮਿੰਟ ਆ ਕੇ, ਜਦੋਂ ਘਰੇ ਆ ਨਾ।
ਲੱਗ ਜਾਂਦਾ ਕਿ ਦਿਹਾੜੀ ਬਣਾ ਲੈਂਦੇ ਆ।
ਦਿਹਾੜੀ ਦਾ ਕਿੱਥੇ ਬਣਾਉਂਦੇ ਆ, ਤਾਂ ਵਿਚਾਰੇ ਊਈਂ ਆ। ਸਾਡੇ ਪਿੰਡ ਦਿਹਾੜੀ ਵਾਲੇ ਕਿੱਥੇ ਆ? ਇਹਦਾ ਹੁਣ ਨਾ
ਹਾਂਜੀ,
ਇਹ ਕੰਮ ਖੇਡਦਾ ਨਹੀਂ, ਜੂਏ ਵਾਲਾ ਨਹੀਂ ਕੰਮ ਨਾ।
ਜੂਏ ਵਾਲਾ ਨਹੀਂ।
ਜੀ ਲਾਉਣ ਵਾਸਤੇ ਖੇਡਦੇ ਆ ਇੱਥੇ। ਸਾਡੇ ਪਿੰਡ ਇਸ ਗੱਲ ਦੀ ਤਾਂ ਨਹੀਂ ਕੋਈ ਗੱਲ। ਸਾਡੇ ਪਿੰਡ ਜੂਆ ਜਾਲਾ ਨਹੀਂ ਜਮੀ ਕੋਈ ਖੇਡਦਾ। ਹਾਂ, ਊਂ 10 ਮਿੰਟ ਬੁੜੇ ਜੀ ਲਾ ਲੈਂਦੇ ਇੱਥੇ। ਹਾਂ, ਹੁਣ ਵਿਚਾਰਿਆਂ ਤੋਂ ਘਰੇ ਜਵਾਕ ਨਹੀਂ ਚੱਕੇ ਜਾਂਦੇ, ਇੱਥੇ ਆ ਕੇ ਬਹਿ ਜਾਂਦੇ, ਦਮ ਦੂਮ ਚੜ੍ਹਦਾ ਸਾਰਿਆਂ ਦਾ।